ਇਹ ਪਾਰਟੀ ਦੇ ਪ੍ਰਤੀ ਜਿਹੜਾ ਅਸੀਂ ਕੰਮ ਕਰਨ ਵਾਲੇ ਲੋਕ ਆ, ਸਾਰੇ ਵਰਕਰ ਸਾਥੀ ਮੇਰੇ ਨਾਲ ਆਏ, ਪਾਰਟੀ ਦੇ ਲੀਡਰ ਵੀ ਆਏ ਆ। ਔਰ ਅਸੀਂ ਕਾਂਗਰਸ ਦੇ ਨਾਲ ਜਿਹੜੀ ਸਾਡਾ ਕੰਮ ਆ, ਕਾਂਗਰਸ ਦੇ ਨਾਲ ਚੇਨ ਬਣਾਉਣੀ ਲੋਕਾਂ ਦੀ। ਬਟਾਲੇ ਦੇ ਵਿੱਚ ਤੁਹਾਨੂੰ ਪਤਾ ਪਿਛਲੀ ਬਾਈ ਤੱਕ ਕਾਂਗਰਸ ਦੀ ਸਰਕਾਰ ਰਹੀ ਹੈ ਔਰ ਸਰਕਾਰ ਦੀ ਜਿਹੜੀ ਉਪਲਬਧੀਆਂ ਨੇ, ਸਾਡੀ ਪਾਰਟੀ ਨੇ ਸਾਨੂੰ ਡਿਊਟੀ ਇਹ ਲਾਈ ਆ ਕਿ ਜਿਹੜੇ ਕਾਂਗਰਸ ਨੇ ਇੰਨੇ ਕੰਮ ਕੀਤੇ ਨੇ, ਸ- ਲਗਭਗ ਤਿੰਨ ਸੌ ਕਰੋੜ ਤੋਂ ਵੱਧ ਰੁਪਈਆ ਸਾ- ਜਿਹੜਾ ਉਹ ਸਾਡੀ ਕਾਂਗਰਸ ਪਾਰਟੀ ਨੇ ਬਟਾਲੇ ਦੇ ਵਿੱਚ ਲਾਇਆ ਔਰ ਅਸੀਂ ਉਹ ਕੰਮ ਵੀ ਦੱਸ ਰਹੇ ਹਾਂ। ਔਰ ਮੈਂ ਕਿਉਂਕਿ ਮੈਂ O B C department ਦਾ ਵਾਈਸ ਚੇਅਰਮੈਨ ਪੰਜਾਬ ਦਾ ਔਰ ਮੈਂ ਪੰਜਾਬ ਪ੍ਰਦੇਸ਼ O B C department ਵਾਸਤੇ ਕੰਮ ਕਰ ਰਿਹਾ। ਔਰ ਮੇਰੀ ਦੂਜੀ ਡਿਊਟੀ ਜਿਹੜੀ ਸਾਡੀ ਪਾਰਟੀ ਦੀ ਨੈਸ਼ਨਲ ਇਕਾਈ ਵੱਲੋਂ ਆ ਕਿ ਜਿਹੜੇ ਸਾਡੇ ਹਲਕੇ ਦੇ ਵਿੱਚ O B C ਨਾਲ ਰਿਲੇਟਡ, S C S T ਨਾਲ ਰਿਲੇਟਡ ਜਿੰਨੇ ਵੀ ਵੋਟ ਵੋਟ ਬੈਂਕ ਆ, ਜਿੰਨਾ ਵੀ ਵੋਟ ਬੈਂਕ, ਉਹਨੂੰ ਪਾਰਟੀ ਦੇ ਨਾਲ ਜੋੜਨਾ। ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਗੁਜਰਾਤ ਦੇ ਉੱਤੋਂ ਜਿਹੜਾ ਐਲਾਨ ਕੀਤਾ, ਉਸ ਐਲਾਨ ਨੂੰ ਮੁੱਖ ਰੱਖਦੇ ਹੋਏ ਅਸੀਂ ਤੁਰੇ ਹਾਂ। ਔਰ ਅਸੀਂ ਜਿਹੜਾ ਭਾਰੀ ਵੋਟ ਬੈਂਕ ਆ ਸਾਡੇ ਬਟਾਲੇ ਦੇ ਵਿੱਚ ਇੱਕ ਲੱਖ ਤੋਂ ਕ੍ਰਾਸ ਕਰਦਾ, ਅਸੀਂ ਉਹਨੂੰ ਪਾਰਟੀ ਦੇ ਨਾਲ ਜੋੜਾਂਗੇ ਔਰ ਪਾਰਟੀ ਦੇ ਨਾਲ ਜੋੜ ਕੇ ਔਰ ਉਹਨਾਂ ਦੇ ਜਿਹੜੇ ਰਾਈਟਸ ਨੇ ਲੋਕਾਂ ਦੇ, ਉਹਨਾਂ ਦੀ ਵੱਖ-ਵੱਖ ਬਰਾਦਰੀਆਂ ਦੇ, ਕਿਉਂਕਿ ਸਾਡੇ ਰਾਹੁਲ ਗਾਂਧੀ ਜੀ ਨੇ, ਲੀਡਰ ਨੇ ਇੱਕ ਆਵਾਜ਼ ਉਠਾਈ ਹੈ, ਜਾਤੀ ਜਨਗਣਨਾ। ਜਾਤੀ ਜਨਗਣਨਾ ਕੀ ਹੈ, ਮੈਂ ਆਪਣੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਜਿਹੜੇ ਏਰੀਆ ਦੇ ਵਿੱਚ ਵੱਖ-ਵੱਖ ਜਾਤੀਆਂ ਦੇ ਲੋਕ ਰਹਿੰਦੇ ਆ, ਵੱਖ-ਵੱਖ ਵਰਗਾਂ ਦੇ ਲੋਕ ਰਹਿੰਦੇ ਆ, ਪਰ ਉਹਨਾਂ ਨੂੰ ਉਹਨਾਂ ਦੇ ਬਣਦੇ ਸਿਆਸੀ ਹੱਕ ਜਿਹੜੇ ਆ ਉਹ ਨਹੀਂ ਦਿੱਤੇ ਜਾਂਦੇ ਔਰ ਉਹਨਾਂ ਦੀ ਆਵਾਜ਼ ਜਿਹੜੀ ਆ ਦੱਬੀ ਜਾਂਦੀ ਆ। ਔਰ ਉਹਨਾਂ ਦੇ ਜਿਹੜੇ ਇਸ ਕਰਕੇ ਉਹਨਾਂ ਜਦੋਂ ਉਹਨਾਂ ਦੀ ਲੀਡਰਸ਼ਿਪ ਸਟਰੋਂਗ ਨਹੀਂ ਹੁੰਦੀ, ਫਿਰ ਉਹਨਾਂ ਦੇ ਕੰਮ ਵੀ ਨਹੀਂ ਹੁੰਦੇ ਔਰ ਉਹਨਾਂ ਨੂੰ ਕੋਈ ਸਿਆਸੀ ਤਾਕਤ ਵੀ ਨਹੀਂ ਮਿਲਦੀ। ਔਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਦਾ ਮੈਂ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਗੁਜਰਾਤ ਤੋਂ ਉਠਾਇਆ। ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਟਾਲੇ ਦੇ ਵੱਖ-ਵੱਖ ਵਰਗਾਂ ਦੇ ਲੋਕਾਂ ਨੂੰ ਮਿਲਾਂਗੇ ਔਰ ਉਹਨਾਂ ਨੂੰ ਕਾਂਗਰਸ ਦੇ ਨਾਲ ਪ੍ਰੇਰਣਾ ਦੇ ਕੇ ਜੋੜਾਂਗੇ ਔਰ ਵੱਖ-ਵੱਖ ਸੰਸਥਾਵਾਂ ਨੂੰ ਵੀ ਮੈਂ ਮਿਲ ਰਿਹਾ ਤਾਂ ਕਿ ਇਹ ਜਿਹੜੀ ਸੈਂਟਰ ਦੀ ਸਰਕਾਰ ਆ, ਇਹ ਜਾਤੀ ਜਨਗਣਨਾ ਕਰਾਵੇ ਔਰ ਵੇਖੇ ਕਿ ਕਿੱਥੇ-ਕਿੱਥੇ ਕਿਹੜਾ-ਕਿਹੜਾ ਵੋਟ ਬੈਂਕ ਕਿੱਥੇ-ਕਿੱਥੇ ਕਿੰਨੀ ਤਾਕਤ ਰੱਖਦਾ। ਸਾਡੀ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਾਅਰੇ ਤੇ ਕੰਮ ਕਰਨਾ ਚਾਹੁੰਦੀ ਆ ਕਿ ਜਿਸਕੀ ਜਿਤਨੀ ਸੰਖਿਆ ਭਾਰੀ, ਉਤਨੀ ਉਸਕੋ ਜ਼ਿੰਮੇਵਾਰੀ। ਭਾਵ ਜਿਹੜੀ ਜਿਹੜੀ ਵਰਗ ਬਰਾਦਰੀ ਜਿੰਨੀ ਜਿੰਨੀ ਤਾਕਤ ਜਿਸ ਹਲਕੇ ਦੇ ਵਿੱਚ ਰੱਖਦੀ ਆ, ਉਹਦੇ ਲੋਕਾਂ ਨੂੰ ਉਨੀ ਉਨੀ ਜਿਹੜੀ ਆ ਉਹ ਤਾਕਤ ਦੇਣੀ ਬਣਦੀ ਆ। ਔਰ ਅਸੀਂ ਸਾਡੀ ਜਿਹੜੀ ਕਾਂਗਰਸ ਪਾਰਟੀ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਪਾਰਟੀ ਲੈਵਲ ਤੇ ਇਹਨਾਂ ਲੋਕਾਂ ਨੂੰ ਤਗੜੇ ਕਰਨ ਜਾ ਰਹੀ ਆ ਔਰ ਅਸੀਂ ਉਸ ਦਾ ਹਿੱਸਾ ਬਣ ਕੇ ਇਸ ਇਸ ਲੋਕਾਂ ਦੇ ਵਿੱਚ ਜਾ ਕੇ ਦੱਸਣਾ ਚਾਹੁੰਦੇ ਆ ਕਿ ਸਾਡੇ ਬਟਾਲੇ ਦੇ ਵਿੱਚ ਆਹ ਵਰਗ ਵਸਦੇ ਨੇ ਔਰ ਸਾਡੇ ਆਹ ਵਰਗ ਜਿਹੜੇ ਆ ਨਜ਼ਰ ਅੰਦਾਜ਼ ਰਹੇ ਨੇ ਔਰ ਪਾਰਟੀ ਦੇ ਨਾਲ ਜੋੜ ਕੇ ਉਹਨਾਂ ਨੂੰ, ਮੁੰਡਿਆਂ ਨੂੰ, ਨਵੀਂ ਯੂਥ ਨੂੰ, ਨਵੀਆਂ ਬੀਬੀਆਂ ਨੂੰ, ਵੱਖ-ਵੱਖ ਬਰਾਦਰੀਆਂ ਦੀਆਂ ਬੀਬੀਆਂ ਨੂੰ ਔਰ ਭਰਾਵਾਂ ਨੂੰ ਤਾਕਤ ਦਿੱਤੀ ਜਾਵੇ। ਉਹਨਾਂ ਦੇ ਵਿੱਚ ਜਿਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਹੈ, ਸਾਡੇ ਸਤਿਕਾਰਯੋਗ ਪੁਰਾਣੇ ਕੌਂਸਲਰ ਕਾਂਗਰਸ ਤੋਂ ਪ੍ਰਭਾ ਰਾਣੀ ਜੀ ਅੱਜ ਕਿਸੇ ਕਾਰਨ ਉਹ ਚੰਡੀਗੜ੍ਹ ਨੇ, ਪਰ ਉਹਨਾਂ ਦਾ ਬੇਟਾ ਸੰਨੀ ਸ਼ੈਰੀ ਇਹ ਯੂਥ ਕਾਂਗਰਸ ਦਾ ਜਨਰਲ ਸੈਕਟਰੀ ਰਿਹਾ। ਔਰ ਇਹਨੂੰ ਮੈਂ ਸਭ ਅੱਜ ਅੱਜ ਇਹ ਕਹਿ ਕੇ ਜਾ ਰਿਹਾ ਕਿ ਜਿੰਨੇ ਵੀ ਇਸ ਏਰੀਏ ਦੇ ਵਿੱਚ ਮੁਸ਼ਕਲਾਂ ਨੇ, ਉਹਨਾਂ ਨੂੰ ਵੱਡੇ ਪੱਧਰ ਤੇ ਉਠਾਓ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸਰਕਾਰ ਤੱਕ ਲੈ ਕੇ ਜਾਈਏ ਦੇ ਵਿੱਚ ਮੈਂ ਉਹਨਾਂ ਦੀ ਕੋਈ ਮਦਦ ਕਰਦਾ ਹੋ ਸਕਦਾ ਹੋਇਆ ਤੇ ਮੈਂ ਜ਼ਰੂਰ ਕਰਾਂਗਾ। ਇਹੋ ਅੱਜ ਦੀ ਮੇਰੀ ਮੀਟਿੰਗ ਦਾ ਮੰਤਵ ਆ ਔਰ ਮੈਂ ਸੰਨੀ ਸ਼ੈਰੀ ਆਪਣੇ ਵੀਰ ਦਾ ਧੰਨਵਾਦ ਵੀ ਕਰਦਾ, ਇਹਨਾਂ ਦੇ ਪਰਿਵਾਰ ਦਾ ਵੀ ਧੰਨਵਾਦ ਕਰਦਾ। ਇੱਥੇ ਆਈਆਂ ਹੋਈਆਂ ਵੱਡੀ ਗਿਣਤੀ ਵਿੱਚ ਭੈਣਾਂ ਔਰ ਮੇਰੇ ਬਜ਼ੁਰਗ ਸਾਡੇ ਇਸ ਏਰੀਏ ਦੇ ਜਿਹੜੇ ਆਏ ਆ ਔਰ ਉਹਨਾਂ ਨੂੰ ਇਹੋ ਬੇਨਤੀ ਕਰਕੇ ਜਾ ਰਿਹਾ ਜਿਹੜੀ ਮੈਂ ਗੱਲਾਂ ਹੁਣੇ ਦੱਸੀਆਂ। Thank you ਜੀ।
ਭਾਈ, ਮੇਰਾ ਨਾਮ ਸਨੀ ਸ਼ੈਰੀ ਹੈ, as ex general secretary Youth Congress district Gurdaspur. ਜੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਵੀ, ਤੁਹਾਡਾ ਵੀ, ਪ੍ਰੈਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਤੁਸੀਂ ਮੇਰੇ ਘਰ ਆਏ ਜੀ ਭਾਈ, ਮੈਂ ਬਹੁਤ ਬਹੁਤ ਅ, ਤੁਹਾਡਾ ਧੰਨਵਾਦ ਕਰਨਾ ਚਾਹੁੰਦਾ। ਅੱਜ ਦੀ ਜਿਹੜੀ ਮੀਟਿੰਗ ਹੈ ਭਾਈ, ਇਹ ਇਲੈਕਸ਼ਨ ਤੋਂ ਪਹਿਲਾਂ ਮੈਂ ਇਸ ਕਰਕੇ ਮੀਟਿੰਗ ਕੀਤੀ ਹੈ ਭਾਈ ਵੀ ਜਿਨ੍ਹਾਂ ਬੀਬੀਆਂ ਨੂੰ ਜਾਂ ਜਿਨ੍ਹਾਂ ਮੇਰੇ ਭਰਾਵਾਂ ਨੂੰ, ਜਿਨ੍ਹਾਂ ਬਜ਼ੁਰਗਾਂ ਨੂੰ ਭਾਜੀ ਮੇਰੀ ਜ਼ਰੂਰਤ ਆ ਜਾਂ ਕੋਈ ਵੀ ਪਰੇਸ਼ਾਨੀ ਹੁੰਦੀ ਆ, ਉਹ ਸਿੱਧੇ ਤੌਰ ਤੇ ਭਾਈ ਜੀ ਮੇਰੇ ਨਾਲ ਗੱਲ ਕਰ ਸਕਦੇ ਆ ਘਰ ਆ ਕੇ ਮੇਰੇ। ਕੋਈ ਵੀ ਮੁਸ਼ਕਲ ਹੋਵੇ ਭਾਜੀ, ਜੇ ਕੋਈ ਸਟਰੀਟ ਲਾਈਟਾਂ ਦੀ ਹੁੰਦੀ ਆ, ਸੀਵਰੇਜ ਦੀ ਆ, ਕੋਈ ਵੀ ਮੁਸ਼ਕਲ ਹੁੰਦੀ, ਕੋਈ ਪੈਨਸ਼ਨ ਦੀ ਆ ਜਾਂ ਕੋਈ ਨੀਲੇ ਕਾਰਡਾਂ ਦੀ ਆ, ਕੋਈ ਵੀ ਮੁਸ਼ਕਲ ਹੁੰਦੀ ਆ ਭਾਈ, ਸਿੱਧੇ ਤੌਰ ਤੇ ਭਾਈ ਮੇਰੇ ਘਰ ਆ ਕੇ ਮੇਰੇ ਨਾਲ ਗੱਲ ਕਰ ਸਕਦੇ ਨੇ, ਠੀਕ ਹੈ। ਔਰ ਮੈਂ ਤਤਪਰ ਰਵਾਂਗਾ ਭਾਈ ਇਹਨਾਂ ਦੇ ਹੱਲ ਕਰਨ। ਮੇਰੇ ਕੋਲ ਅੱਜ ਮੇਰੇ ਸਿਆਸੀ ਗੁਰੂ, ਮੇਰੇ ਮੇਰੇ ਵੱਡੇ ਭਾਜੀ, ਮੇਰੇ ਪਿਓਆਂ ਸਮਾਨ ਮੇਰੇ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਸਰਦਾਰ ਮਨਜੀਤ ਸਿੰਘ ਜੀ ਹੰਸਪਾਲ ਹੋਣੀਂ, ਇਹਨਾਂ ਦਾ ਮੈਂ ਬਹੁਤ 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 ਧੰਨਵਾਦ ਕਰਨਾ ਚਾਹੁੰਦਾ ਹਾਂ, ਕਿਉਂਕਿ ਮੈਂ ਇੰਨੇ ਜੋਗਾ ਹੈ ਨਹੀਂ ਸੀ ਜਿੰਨੇ ਜੋਗਾ ਮੇਰੇ ਵੱਡੇ ਭਾਜੀ ਸਰਦਾਰ ਮਨਜੀਤ ਸਿੰਘ ਹੰਸਪਾਲ ਹੋਣੀਂ ਨੇ ਮੈਨੂੰ ਕਰਤਾ।